ਡਾਈਆਂ ਨੀ ਸੋਨੂੰ ਆਉਂਦਿਆਂ ਨੂੰ, ਸੋਨੂੰ ਆਉਂਦਿਆਂ ਨੂੰ ਕੁਰਸੀਆਂ ਡਾਈਆਂ ਜੀ, ਸੋਨੂੰ ਆਉਂਦਿਆਂ ਨੂੰ।
ਹੋਰ ਹੁਣ ਉਹੀ ਗਾਈ ਜਾਓ ਮੁੜ ਮੁੜ।
ਬੁਝਾਦਾਰੀਏ ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸਗਨ ਬਣਾ ਦਾਰੀਏ, ਸਾਡੇ ਆਉਂਦਿਆਂ ਦੇ। ਕੁਰਸੀਆਂ
ਕੁੜੀਏ ਚਾਹ ਦੀ ਪੱਤੀ, ਗੁੜ ਦੀ ਰੋੜੀ, ਦੁੱਧ ਬਾਜ਼ਾਰੋਂ ਲਿਆ ਦੇ ਨੀ, ਅਸੀਂ ਕਿਹੜਾ ਨਿੱਤ ਆਵਣਾ, ਸਾਨੂੰ ਚਾਹ ਦਾ ਗਲਾਸ ਫੜਾ ਦੇ ਨੀ, ਅਸੀਂ ਕਿਹੜਾ ਨਿੱਤ ਆਵਣਾ।
ਸਾਡਾ ਬੱਚਿਆ ਸਬੱਬ ਨਾਲ ਗੇੜਾ ਨੀ, ਅਸੀਂ ਕਿਹੜਾ ਨਿੱਤ ਆਉਣਾ।
ਆ ਜਾ
ਅਸੀਂ ਤੇਰੇ ਆਈਆਂ ਨੇ ਭੈਣੇ ਮੰਜਾ ਪੀੜੀ
ਅਸੀਂ ਤੇਰੇ ਨਣਦੇ ਆਈਆਂ।
ਅਸੀਂ ਤੇਰੇ ਆਂਦੇ ਆਈਆਂ ਨੀ ਮੰਜਾ ਪੀੜੀ। ਸੋਨੂੰ ਆਉਂਦਿਆਂ ਨੂੰ ਚਾਹ ਦਾ ਗਲਾਸ ਫੜਾਇਆ ਨੀ, ਸੋਨੂੰ ਆਉਂਦਿਆਂ ਨੂੰ।
ਬਰਾਬਰ ਹੋਣਾ ਦੇਖੋ, ਇੱਧਰ ਬਰਾਬਰ ਹੋ ਕੋਈ ਬੜਾ ਬਰਾਬਰ ਹੋ ਇੱਧਰ ਆਓ। ਆ ਮਾਤਾ ਜੀ ਇਧਰ ਨੇੜੇ ਹੋ, ਸਮਝ ਗੁੜੀਆ ਜੱਸ ਸਮਝ।
ਗੁੜ ਦੀ ਰੋੜੀ, ਦੁੱਧ ਬਾਜ਼ਾਰੋਂ ਲਿਆ ਦੇ ਨੀ, ਅਸੀਂ ਕਿਹੜਾ ਨਿੱਤ ਆਵਣਾ, ਸਾਨੂੰ ਚਾਹ ਦਾ ਗਲਾਸ ਫੜਾ ਦੇ ਨੀ, ਅਸੀਂ ਕਿਹੜਾ ਨਿੱਤ ਆਵਣਾ।
ਸਾਡਾ ਬੱਜਿਆ ਸੁਭਾਅ ਨਾਲ ਗੇੜਾ ਨੀ, ਅਸੀਂ ਕਿਹੜਾ ਨਿੱਤ ਆਉਣਾ।
ਸਮਝ ਕਿੱਧਰ? ਹਾਂ, ਸਮਝ ਗੁੜੀਆ।
ਨਾਨਕੇ ਕੁਰਸੀ ਦੇਈਏ ਤੈਨੂੰ ਇੱਥੇ? ਚੱਕ ਕੇ ਬਾਜ ਕੁਰਸੀ ਦੇ, ਮੈਂ ਕੁਰਸੀ ਜਾਣਾ ਬਈ, ਕਿਹੜਾ ਕੱਢ ਜੂ।
ਕੁਰਸੀ ਦੇਈਏ, ਕੁਰਸੀ ਬੈਠਣਾ ਇੱਧਰ ਦੇਖੋ ਸਾਹਮਣੇ, ਇੱਕ ਮਿੰਟ ਖੜ੍ਹ ਜਾਓ, ਫੋਟੋ ਕਰ ਦਈਏ ਥੋੜਾ। ਫੋਨ ਥੱਲੇ ਦੇਖੋ ਗੁੜੀਆ।
ਠਾਣਾ ਬਈ, ਕਿਹੜਾ ਸਾਲਾ ਪੈੜ ਕੱਢ ਜੂ।
ਸੋਨੂੰ ਕਹਿੰਦੀ ਆਏ ਤੁਸੀਂ
ਸਾਹਮਣੇ ਇੱਕ ਵਾਰ ਫਿਰ।
ਅਸੀਂ ਲਈ ਕੇ ਤਿੱਤਰ ਬਣ ਜਾਣਾ ਬਈ, ਕਿਹੜਾ ਸਾਲਾ ਪੈੜ ਕੱਢ ਲੂ। ਗੁਰਮੇਲ ਪੁਰ ਕੁੜੀ ਨੂੰ ਲੈ ਕੇ ਤਿੱਤਰ ਬਣ ਜਾਣਾ ਬਈ, ਕਿਹੜੇ ਸਾਲਾ ਪੈੜ ਕੱਢ ਜੂ।
ਦੀਆਂ ਨਾਨਕਿਓ ਮੈਥੋਂ ਲੈ ਲੋ ਨੀ ਉਧਾਰ, ਵਿਆਜ ਨਾ ਵੱਟੂ ਮੰਗਦੀ ਮੇਰੇ ਸਮਾਈ ਦਿਓ ਨੀ, ਸਮਝ ਗਿਆਨਣੋ ਉਤਾਰ। ਤੇਰੀ ਵੀ ਬੋਲੀ ਮੈਨੂੰ ਮਿੱਠੀ ਲੱਗੇ ਗੁਰਮੇਲ, ਜਾਉ ਸਰਬਤ ਦੀ ਨੀ ਘੋਟ ਇੱਕ ਬੋਲੇ ਦੀ ਦੋ ਪਰ ਮੇਰੇ ਟੁੱਟਣ ਸਰੀਰਾਂ ਨੀ ਤੋਂ ਪਿਆਰੀਏ ਦੁੱਖ।
ਚਲ ਹੋ ਜਾ ਨੇੜੇ ਹੁਣ, ਇੱਕ ਵੇਲਾ ਹੋ ਗਿਆ।
ਖਾਇਆ ਦੋਹਾ ਨਾ ਲਾਈਏ ਗੋਲੋ ਦੋਹਾ ਲਾਈ ਨੀ ਨਿਸ਼ਾਂਗ ਕੀ ਤੇਰੀਆਂ ਖਾਧੀਆਂ ਏ ਗੋਲੀਆਂ, ਦੱਸ ਕੀ ਤੇਰੀ ਪੀਤੀ ਨੀ, ਸਮਝ ਗਿਆ ਨੂਣੇ ਭੰਗ। ਅੱਜ ਦਾ ਦਿਨ ਮੈਂ ਮਸਾਂ ਲਿਆ ਨਣਦੇ ਸੁੱਖ ਸੁਰੀ ਦੇ ਨੀ ਨਾਲ, ਤਨ ਮਨ ਮੇਰਾ ਠਰ ਗਿਆ, ਕੋਈ ਸੀਤਲ ਹੋ ਗਈ ਜੇ ਅੱਜ ਦਿਨ ਸਾਧੀਏ ਰਾਮ। ਤੂੰ ਬੋਲੀ ਕਰਿਆ ਦੇ ਬਾਬੋ, ਮੈਂ ਪਛਾਣਿਆ ਨੀ ਬੋਲ, ਤੇਰਾ ਬੋਲ ਪਛਾਣ ਕੇ ਮੈਂ ਤਾਂ ਲੱਖਾਂ ਦਿਆਂ ਜੀ ਅੱਜ ਦਿਨ ਸਾਦੀਆਂ ਢੋਲ।
ਰੋਨੇ ਕਿਉਂ ਪੁੱਤ?
ਔਰੇ ਨਾਲ ਆ ਜਾ।
ਉਹ ਰੋਈ ਜਾਂਦਾ ਪੁੱਤ ਮੁੰਡਾ ਹੀ।
ਹਾਂ ਚਲੋ ਜੀ, ਕਰੋ ਬਹਿਰ।
ਲੰਘ ਜਾ।
ਜਦੋਂ ਇੱਕ ਸਾਈਡ ਹੋ ਜਾ ਬੇਟਾ, ਜਾ ਉਰਾ ਹੋ ਜਾ।
ਐ ਖੜ ਜਾ ਮੰਮਾ ਮੂਹਰੇ ਖੜ ਜਾ।
ਤੁਸੀਂ ਥੋੜਾ ਮਗਰ ਹੋਏ, ਥੋੜਾ ਮਗਰ ਹੋਏ।
ਜੈਸਾ ਬਣਾਈ ਵੀਡੀਓ।
ਬਸ ਚੱਲੀ ਜਾਂਦੀ ਹੈ।
ਬੇਟਾ ਤੁਸੀਂ ਹਾਂ, ਇੱਕ ਮਿੰਟ ਫੋਟੋ ਕਰਾਓ ਜੀ। ਹਾਂ ਨਾਲ ਹੋ ਨਾਲ ਹੋ ਬਿਹਾਰ ਦਿਓ, ਬਿਹਾਰ ਇੱਧਰ ਵੀ ਦੇ ਦਿਓ, ਇੱਧਰ ਬਿਹਾਰ ਦੇ ਦਿਓ।
ਇੱਧਰ ਵੀ ਦਿਆ ਕਰੋ ਜੀ। ਮਾੜਾ ਪਿੱਛੇ ਕਰੀ।
ਖੜ ਜਾ, ਮੈਂ ਤਾਂ ਫੋਟੋ ਕਰਦੀ।
ਦੋਨੇ ਤਰਫ, ਦੋਨੇ ਤਰਫ, ਦੋਨੇ ਤਰਫ। ਇੱਧਰ ਦੇਖੋ, ਸਾਹਮਣੇ ਦੇਖੋ, ਇੱਧਰ ਦੇਖੋ।
ਚੋਲੀਆਂ ਤੁਹਾਨੂੰ ਕਿੱਥੇ
ਇੱਕ ਮਿੰਟ ਦੁਬਾਰਾ ਦੇਖੋ।
ਜੀ ਸਮਝ ਗਿਆਨੀ।
ਠੀਕ ਹੈ,
ਜਿਹੜੇ ਜਿਹੜੇ ਹੋ ਜਾਂਦੇ ਪਿੱਛੇ ਦੀ ਲੰਘੀ ਚੱਲੋ ਹਨਾ।
ਲੰਘ ਜਾਂਦੇ ਹਾਂ, ਹਾਂ ਮੈਂ ਰਸਤਾ ਦੇ ਦਿਓ।
ਕਿੱਥੇ ਜਾਣਾ?
ਲੰਘ ਜਾ ਕਰੋ, ਰਸਤਾ ਦਿਆ ਕਰੋ ਜੀ। ਹਾਂ
ਉਹ ਕਿੱਧਰ ਗਏ? ਉਹ ਕਿੱਥੇ ਲਈ?
ਇੰਗਲੈਂਡ ਵਾਲਿਆਂ ਤੇ ਵੀ ਲਾ ਦਿਓ ਕੋਈ ਗੀਤ, ਭੂਆ ਨੂੰ ਕਹਿ।
ਇਹ ਨਾਲ ਹੀ ਖੜ ਜਾਣਗੇ।
ਮੈਂ ਕਿਹਾ ਇੰਗਲੈਂਡ ਵਾਲਿਆਂ ਤੇ ਵੀ ਲਾ ਦਿਓ ਕੋਈ ਗੀਤ, ਕਰ ਦਿਓ welcome. ਆ ਗਏ, ਆ ਨੇ ਤੁਹਾਡੇ ਕੋਲੇ।
ਇੱਧਰ ਦੇਖੋ ਵੀਰੇ, ਇੱਧਰ ਦੇਖੋ, ਫੋਟੋ ਕਰਾ ਜਾਓ।
ਤੁਹਾਨੂੰ ਤਾੜ ਲੱਗੇ ਆ।
ਵੀਰੇ, ਇੱਧਰ ਦੇਖੋ। ਬਾਈ ਨੂੰ
ਵੀ ਆਏ ਓ ਜਹਾਜ਼ ਚੜ੍ਹ ਕੇ।
ਮੈਂ ਦੇਖੋ
ਆਏ ਜਹਾਜ਼ ਚੜ ਕੇ ਸੀ ਤੜਕੇ ਦੇ ਲੱਗੇ ਡਿੱਗਣ।
ਅੱਗੇ ਜਾਣ ਦਿਓ।
ਭੂਆ ਤਾਂ ਹੀ ਬਣਾ ਦਿੰਦੀ ਆ ਮਿੰਟ ਚ।
ਇਹ ਵੀ ਦਿਮਾਗ
ਬਾਲੇ ਨੂੰ ਮਿਲਣਾ ਮਾੜਾ ਜਿਹਾ।
ਮੈਂ ਤਾਂ ਫੇਰ ਮੈਂ ਤਾਂ ਸਟੂਡੀਓ ਬਣਿਆ ਖੜਾ।
ਹਾਂ, ਸਾਹਮਣੇ ਦੇਖੋ, ਇੱਧਰ ਦੇਖੋ, ਥੋੜਾ ਮੰਗ ਰਿਹਾ ਆਂਟੀ। ਹਾਂ,
ਇਹਨੂੰ ਫੜ ਲਓ ਕੋਈ।
ਹਾਂ, ਸਾਹਮਣੇ ਦੇਖੋ ਆਂਟੀ।
ਇਹਦਾ ਕਸੂਤਾ ਹੈਗਾ ਮਾਂ, ਇੰਨਾ ਸੌਖਾ ਨਹੀਂ।
ਹੋਰ ਆ ਤਾਂ ਆ ਤਾਂ ਮੈਨੂੰ ਵੱਡਾ ਹੀ ਕੰਮ ਦੇਤਾ, ਆ ਮੈਨੂੰ ਵੱਡਾ ਕੰਮ ਦੇਤਾ।
ਠੀਕ ਹੈ,
ਫਿਰ ਮਿਲ ਲਾਂਗੇ।
ਤੁਸੀਂ ਬੜਾ ਪ੍ਰਾਂਤ ਲੈ ਕੇ ਇੱਧਰ ਹੋਈ, ਬੜਾ ਇੱਧਰ ਹੋਈ ਪ੍ਰਾਂਤ ਲੈ ਕੇ।
ਮੂਰਤੀ ਭੂਆ ਸਾਰੀ ਉਹ ਚਾਊਗੀ ਵੀਡੀਓ 'ਚ।
ਹਾਂ, ਸਾਹਮਣੇ ਦੇਖੋ ਵੀਰੇ, ਇੱਧਰ ਦੇਖੋ, ਇੱਧਰ ਦੇਖੋ। ਚਲੋ ਜੀ।
ਸਿੰਧੀ ਆ ਫੜ ਲੈ ਮਾੜਾ ਜਿਹਾ।
ਬੜਾ ਪੱਲਾ ਠੀਕ ਕਰ ਰਹਾ। ਹਾਂ, ਸਾਹਮਣੇ ਦੇਖੋ। ਹਾਂ, ਇੱਧਰ ਹਾਂ, ਸਾਹਮਣੇ ਦੇਖੋ। ਹਾਂ, ਸਾਹਮਣੇ ਦੇਖੋ। ਤੂੰ ਛੱਡੀ, ਤੁਸੀਂ ਆਪ ਧਿਆਨ ਦੇਖੋ ਇੱਧਰ ਜੀ, ਸਾਰੇ ਧਿਆਨ ਦਿਓ। ਆਂਟੀ, ਇੱਧਰ ਦੇਖੋ। ਚਲੋ, ਅੱਗੇ ਜਾਣ ਦਿਓ।
ਪਿਆਰ ਕਰਦੀ ਹੈ। ਅਬੂ ਅਬੂ ਚੁੱਪ ਜਾ ਬਾਬਾ।
ਆ ਜਾ ਭਾਵੇਂ ਜੋ ਇੱਧਰ ਲੈ ਆਇਓ, ਆ ਜਾ।
ਆ ਜਾ ਪੁੱਤ, ਉੱਥੇ ਜਾ।